ਜੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਸੋ ਅੱਜ ਜਾ ਰਹੇ ਹਾਂ ਜੀ ਆਪਾਂ ਸੋਨੀ ਬਾਈ ਦੇ ਪ੍ਰੋਗਰਾਮ ਦੇ ਉੱਤੇ ਨਾਨਕਾ ਮੇਲ ਤੇ ਜਾਗੋ ਦੇ ਸ਼ੂਟ ਲਈ। ਤੇ ਅੱਜ ਸ਼ੁਰੂ ਹੋ ਗਈ ਰਸਤੇ 'ਚ ਬਾਰਿਸ਼, ਤੇ ਤੁਹਾਨੂੰ ਵਿਊ ਵੀ ਦਿਖਾ ਦਈਏ, ਹਾਈਵੇ ਦੇ ਉੱਤੇ ਆ ਜੀ। ਤੇ ਆਹ ਦੇਖ ਸਕਦੇ ਹੋ ਬਾਹਰ ਦਾ ਬਾਰਿਸ਼ ਹੋ ਰਹੀ ਆ ਹਲਕੀ ਹਲਕੀ। ਤੇ ਆਹ ਦੇਖੋ ਜੀ ਮੌਸਮ ਕਿੰਨਾ ਵਧੀਆ ਆ, ਪੂਰੇ ਬੱਦਲ ਆ ਤੇ ਹਲਕੀ ਹਲਕੀ ਬਾਰਿਸ਼ ਹੋ ਰਹੀ ਆ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਪਿੰਡ ਤਾਜਪੁਰ। ਪੂਰਾ ਮੌਸਮ ਪੂਰਾ ਘੈਂਟ ਹੋਇਆ ਪਿਆ ਤੇ ਅੱਜ ਚੱਲੇ ਹਾਂ ਅਸੀਂ ਤਾਜਪੁਰ। ਤੇ ਤਾਜਪੁਰ ਅੱਜ ਪਹਿਲਾਂ ਸਾਢੇ ਚਾਰ ਵਜੇ ਪਹੁੰਚਣਾ ਹੈ ਨਾਨਕਾ ਮੇਲ, ਉਸ ਤੋਂ ਬਾਅਦ ਰਾਤ ਨੂੰ ਜਾਗੋ, ਤੇ ਜਾਗੋ ਕਰਕੇ ਆਪਾਂ ਆਵਾਂਗੇ ਘਰ। ਤੇ ਬਾਕੀ ਤੁਹਾਨੂੰ ਬਾਈ ਹੁਣਾਂ ਨਾਲ ਮਿਲਾਉਂਦੇ ਆ ਜਾ ਕੇ, ਬਾ- ਸਾਰਾ ਪ੍ਰੋਗਰਾਮ ਦਿਖਾਵਾਂਗੇ ਅੱਜ ਕੀ ਖਾਣ ਪੀਣ ਨੂੰ ਹੁੰਦਾ ਵਿਆਹਾਂ ਦੇ ਵਿੱਚ, ਕਿਉਂਕਿ ਹੁਣ ਸੀਜ਼ਨ ਖਤਮ ਹੋਣ ਵਾਲਾ ਆ। ਤੁਹਾਨੂੰ ਦਿਖਾਉਣੇ ਆ ਅੱਜ ਵਧੀਆ ਵਧੀਆ ਪ੍ਰੋਗਰਾਮ ਦਾ, ਅੱਜ ਪੂਰੇ ਜ਼ਬਰਦਸਤ ਕਲਿੱਪ ਦਿਖਾਉਣੀ ਆ ਜਿਹੜੇ ਜਿੱਥੇ ਨਾਨਕਾ ਮੇਲ ਦਾ ਮੁਕਾਬਲਾ ਹਰੇਕ ਚੀਜ਼ ਨੂੰ ਲੈ ਕੇ। ਸੋ ਬਣੇ ਰਹੋ ਸਾਡੇ ਨਾਲ। ਤੇ ਲੋ ਜੀ ਹੁਣ ਆ ਗਿਆ ਅਸੀਂ ਤਾਜਪੁਰ, ਤੇ ਬਾਈ ਹੁਣੀ ਇਧਰ ਹੋ ਗਏ ਨੇ ਰੈਡੀ। ਬਾਈ ਰੈਡੀ ਹੋ?
ਹਾਂਜੀ ਬਿਲਕੁਲ।
ਤੇ ਟੀਮ ਰੈਡੀ ਪੂਰੀ ਆਪਣੀ?
ਹਾਂਜੀ।
ਤੇ ਇੱਧਰ ਸਾਡੇ ਢੋਲੀ ਭਾਜੀ ਤੇ ਉਧਰ ਸਾਡਾ ਨਾਨਕਾ ਮੇਲ। ਬਾਈ ਜੀ ਕਿਵੇਂ ਰੈਡੀ?
ਪੂਰੇ ਭਾਈ।
ਕਰੀਏ ਸਟਾਰਟ? ਬਾਈ ਆਹ ਇੱਕ ਚੀਜ਼ ਦਿਖਾਉਣੇ ਤੁਹਾਨੂੰ, ਆਹ ਦੇਖੋ ਬਾਈ ਦਾ ਇੱਕ ਜੁਗਾੜ ਲਾਇਆ ਇੱਥੇ, ਉਹ ਦੇਖੋ ਆਹ ਤਰ੍ਹਾਂ ਦੇ, ਆਹ ਸਾਡਾ ਮਿਸਤਰੀ ਆ ਬਾਈ। ਬਾਈ ਕਿਵੇਂ ਆ, ਕੀ ਜੁਗਾੜ ਲਾਤਾ ਬਈ ਤੂੰ ਇਹ?
ਇਹ ਇਹ ਵੀਰੇ ਇਹ ਵੀਰੇ ਫੇਸ ਅਲੱਗ ਅਲੱਗ ਭੇਜੇ ਆ, ਮਤਲਬ ਅੰਦਰ ਲਾਈਟ ਹੈ ਨਹੀਂ, ਕੀ ਕਹਿੰਦਾ ਮਤਲਬ ਵੀ ਇਹ ਕੱਲਾ ਕੱਲਾ ਫੇਸ ਬਣਾ ਕੇ ਵੋਲਟ ਭੇਜਦੇ ਕੰਟਰੋਲ ਕਰਕੇ, ਲਾਈਟ ਹੈ ਨਹੀਂ ਅੰਦਰ ਪ੍ਰੋਪਰ ਹੀ ਹੈ ਨਹੀਂ।
ਅੱਛਾ ਅੱਛਾ, ਪ੍ਰੋਪਰ ਲਾਈਟ ਹੈ ਨਹੀਂ ਗੀ, ਕੀ ਬਾਤ ਆ।
ਹਾਂ, ਸਾਰੇ ਬਣਾ ਕੇ ਭੇਜੇ ਆ।
ਪ੍ਰੋਪਰ ਲਾਈਟ ਚੈੱਕ ਹੁੰਦੀ ਇੱਥੇ ਇਹਦੇ ਵਿੱਚ?
ਹਾਂਜੀ ਹਾਂਜੀ, ਚੈੱਕ ਵੀ ਹੁੰਦੀ ਆ, ਬਾਕੀ ਪਿਆਰ ਕੀ ਦੋ ਫੇਸ ਦੇ ਵਾਧਾ ਘੱਟ ਉੱਥੇ ਕੰਟਰੋਲ ਹੋ ਜਾਂਦਾ ਜੀ।
ਕੀ ਬਾਤ ਹੈ। ਆ ਹੈਗਾ ਤਾਂ ਹੈਗਾ ਤਾਂ ਕੰਮ ਵੈਸੇ ਰਿਸਕੀ ਹੈ ਨਾ ਆਹ ਵਾਲਾ।
ਚੱਲਦੇ ਹੈ ਤਾਂ ਰਿਸਕੀ ਆ ਜੀ, ਹੋਰ ਵੀ ਚੱਕ ਹੋਰ ਹੈ ਨਹੀਂ ਨਾ ਗੱਲ ਕਹਿੰਦਾ।
ਅੱਛਾ ਲੈ ਤਾਂ ਵੀ ਆਹ ਬੰਦਾ ਸਾਡਾ ਕਾਰੀਗਰ ਇੱਥੇ ਦਾ ਹੈ। ਕੀ ਬਾਤ। ਬਾਈ ਕੀ ਨਾਂ ਆ, ਨਾਮ ਕੀ ਆ?
ਹਾਈ ਸੰਦੀਪ ਲੈਟਰ, ਸੰਦੀਪ ਲੈਟਰ ਤੇਰਾ ਵੀਰੇ, ਸੰਦੀਪ ਲੈਟ।
ਹੈ ਸੰਜੀਵ, ਸੰਦੀਪ, ਸੰਦੀਪ ਲਾਈਟਿੰਗ, ਕੀ ਬਾਤ ਹੈ।
ਹਾਂ ਹਾਂਜੀ ਹਾਂਜੀ।
ਆਹ ਦੇਖੋ ਜੀ ਬੰਦੇ ਨੇ ਜੁਗਾੜ ਕਰਕੇ ਕੰਮ ਸਾਰਤਾ, ਕਹਿੰਦੇ ਵੀ ਹੈ ਨਹੀਂ ਲਾਈਟ ਲੂਟ ਦਾ, ਪਰ ਜੁਗਾੜਮੈਂਟ ਪੂਰਾ। ਲਓ ਜੀ ਹੁਣ ਵ- ਨਾਨਕਾ ਮੇਲ ਦਾ ਹੋ ਗਿਆ ਐਂਡ, ਤੇ ਹੁਣ ਇੱਥੇ ਆ ਕੇ ਚਾਹ ਚੂ ਪੀ ਲਈ ਆ। ਤੇ ਬਾਈ ਹੁਣੇ ਇੱਧਰ ਬੈਠੇ ਨੇ ਫੋਨ ਤੇ ਲੱਗੇ ਹੋਏ ਨੇ। ਜਦੋਂ ਬਾਈ ਬਾਈ ਨੂੰ ਟਾਈਮ ਮਿਲਦਾ ਬਾਈ ਨਾਲ ਹੀ ਫੋਨ ਤੇ ਲਾਉਂਦੇ। ਕਿਉਂ ਬਾਈ ਠੀਕ ਹੈ ਨਾ?
ਹਾਂਜੀ, ਫੋਨ ਵੀ ਦੇਖਣਾ ਚਾਹੀਦਾ।
ਤੇ ਬਿਲਕੁਲ ਬਿਲਕੁਲ। ਤੇ ਇੱਧਰ ਸਾਡੀਆਂ ਦੋ ਤਿੰਨ ਬੰਦੇ ਜਿਹੜੇ ਸਾਡੇ ਨਾਲ, ਉਹ ਸਾਡੇ ਬਾਈ ਰਿਦਮ ਵਾਲਾ ਆ ਬਾਈ, ਇਹਦਾ ਨਾਂ ਹੈਗਾ ਨੋਨੀ। ਉਹ ਮੁੰਡੇ ਦਾ ਨਾਂ ਹੈਗਾ ਆ ਬਾਈ, ਹੱਥ ਖੜਾ ਕਰਦੀ, ਉਹਦਾ ਨਾਂ ਹੈਗਾ ਰਵੀ। ਤੇ ਆਹ ਇੱਕ ਜਿਹੜਾ ਫੋਨ ਤੇ ਟੋਪੀ ਪਾ ਕੇ ਬੈਠਾ ਮੁੰਡਾ, ਬਾਈ ਨਾਂ ਦੱਸ ਆਪਣਾ।
ਮੇਰਾ ਨਾਮ ਕੁਲਦੀਪ ਜੀ।
ਕੁਲਦੀਪ। ਤੇ ਇਹ ਸਾਡੀਆਂ ਹਸਤੀਆਂ ਨੇ, ਸਾਡੇ ਪ੍ਰੋਗਰਾਮ ਦੀ ਸ਼ਾਨ ਆ ਜੀ।
ਤੇ ਇੱਧਰ ਪਕੌੜੇ ਪੂੜੇ ਚੱਲ ਰਹੇ ਨੇ ਤੇ ਇੱਧਰ ਨਾਨਕਾ ਮੇਲਾ ਵਿਚਾਰਾ ਵੀਡੀਓ ਬਣਾ ਰਿਹਾ ਤੇ ਇੱਧਰ ਪਿੱਛੇ ਚਿਕਨ ਚੁਕਨ ਦਾ ਪ੍ਰੋਬਲਮ ਚੱਲ ਰਿਹਾ ਜੀ। ਤੇ ਬੜੀ ਜਲਦੀ ਹੁਣ ਹੋ ਰਹੀ ਜਾ ਰਹੀ ਹੈ ਜੀ ਹਲਦੀ ਦੀ ਰਸਮ ਸ਼ੁਰੂ, ਤੇ ਉਸ ਤੋਂ ਬਾਅਦ ਹਲਦੀ ਤੋਂ ਬਾਅਦ ਹੋ ਗਈ ਜਾਗੋ, ਤੇ ਜਾਗੋ ਤੋਂ ਬਾਅਦ ਆਪਾਂ ਚੱਲਾਂਗੇ ਘਰ ਨੂੰ। ਤੇ ਹੁਣ ਸ਼ੁਰੂ ਹੋ ਰਹੀ ਆ ਜਾਗੋ ਕਾਫੀ ਦੇਰ ਬਾਅਦ। ਘੜੀ ਦਾ ਟਾਈਮ ਦਿਖਾਓ।
ਬੰਦ ਆ ਘੜੀ।
ਕੀ ਬਾਤ ਹੈ, ਆਇਆ ਜੀ ਘੜੀ ਬੰਦ।
ਚਾਰਜ ਨਹੀਂ ਕੀਤੀ ਭਾਜੀ।
ਨੌ ਵੱਜ ਕੇ ਸਤਾਈ ਮਿੰਟ ਤੇ ਜਾਗੋ ਸ਼ੁਰੂ ਹੋ ਰਹੀ ਹੈ। ਭਾਈ ਜਾਗੋ ਲੇਟ ਆ ਅੱਜ,
ਲੇਟ ਆ ਭਾਜੀ ਬਹੁਤ ਜ਼ਿਆਦਾ, ਸੌਣ ਲੱਗੇ।
ਹਨਾ? ਹਾਂ ਬਈ,
ਹਾਂਜੀ।
ਤੇ ਹੁਣ ਲੱਗਿਆ ਜਾਗੋ ਕੱਢਣ। ਹਾਂਜੀ, ਤੇ ਜਾਗੋ ਫਿਨਿਸ਼ ਕਰਨ ਤੋਂ ਬਾਅਦ ਚ ਲੱਗ ਗਈ ਸੀ ਭੁੱਖ। ਮੈਂ ਸੋਚਿਆ ਵੀ ਘਰ ਜਾ ਕੇ ਕਿਉਂ ਤੰਗ ਕਰਨਾ ਆ, ਤੇ ਲੁਧਿਆਣੇ ਹੁਣ ਬਰਗਰ ਕਿੰਗ ਦੇ ਵਿੱਚ ਆ, ਤੇ ਇੱਥੋਂ ਹੁਣ ਇੱਕ ਬਰਗਰ ਦਾ ਮੀਲ ਲਿਆ, ਤੇ ਮੀਲ ਲੈ ਕੇ ਆਪਾਂ ਨਾਲ ਕੋਲਡ ਡਰਿੰਕ ਆ, ਕੋਲਡ ਡਰਿੰਕ ਕੋਲਡ ਡਰਿੰਕ ਲੈ ਕੇ ਹੁਣ ਆਪਾਂ ਪੀ ਕੇ ਖਾ ਕੇ ਤੇ ਹੁਣ ਚੱਲਦੇ ਘਰ ਨੂੰ, ਤਾਂ ਸੋਵਾਂਗੇ ਤੇ ਕੱਲ੍ਹ ਨੂੰ ਫਿਰ ਦੁਬਾਰਾ ਆਪਣੇ ਜਿਹੜਾ ਪ੍ਰੋਗਰਾਮ ਦੀ ਤਿਆਰੀ ਕਰਾਂਗੇ। ਲਓ ਜੀ, ਫਾਈਨਲੀ ਬਰਗਰ ਗਿਆ ਆਪਣਾ ਆ, ਤੇ ਹੁਣ ਇਹਨੂੰ ਆਪਾਂ ਖੋਲ੍ਹੀਏ। ਲਓ ਜੀ, ਇਹਦੇ ਵਿੱਚ ਪੈਕੇਜ ਹੈ। ਟਾਈਮ ਹੋ ਗਿਆ ਜੀ ਸਾਢੇ ਦਸ ਤੇ ਅੱਜ ਜਾਗੋ ਹੋ ਗਈ ਆ ਫਿਨਿਸ਼। ਸਟਾਰਟਿੰਗ ਲਈ ਪ੍ਰੋਗਰਾਮ ਬਹੁਤ ਢਿੱਲਾ ਸੀਗਾ, ਪਰ ਜਿੱਦਾਂ ਜਿੱਦਾਂ ਜਾਗੋ ਅੱਗੇ ਵਧੀ ਗਈ ਪ੍ਰੋਗਰਾਮ ਵੀ ਵਧੀਆ ਜਾਂਦਾ ਰਿਹਾ। ਤੇ ਉਸ ਤੋਂ ਬਾਅਦ ਆਪਸ ਵਿੱਚ ਹੋ ਗਈ ਥੋੜ੍ਹੀ ਜਿਹੀ ਉਹਨਾਂ ਦੀ ਲੜਾਈ, ਇੱਕ ਇੱਕ ਸ਼ਰਾਬੀ ਵਿੱਚ ਬੰਦੇ ਨੂੰ ਸਿੱਧਾ ਗੱਡੀ 'ਤੇ ਲੈ ਗਿਆ ਘਰ ਨੂੰ। ਜਾ ਰਿਹਾ ਨੋਨੀ ਮੇਰੇ ਨਾਲ ਆ, ਇਹਨੂੰ ਲਾਉਣਾ ਲੁਧਿਆਣੇ, ਲੁਧਿਆਣੇ ਤੋਂ ਲਾ ਕੇ ਆਪਾਂ ਜਾਣਾ ਆਪਣੇ ਘਰ। ਤੇ ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਕਰ ਦਿਓ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਵਲੌਗ ਬਣਾਉਣ ਦੀ, ਆਦਤ ਹੈ ਨਹੀਂ ਵਲੌਗ ਵਲੌਗ ਦੀ, ਪਰ ਫਿਰ ਵੀ ਕੋਸ਼ਿਸ਼ ਕਰ ਰਹੇ ਆ ਵੀ ਜੇ ਵਲੌਗ ਚੰਗਾ ਲੱਗਿਆ ਬਾਈ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਦੱਸਿਓ ਕਿਵੇਂ ਦਾ ਵਲੌਗ ਬਣਿਆ। So thank you so much ਜੀ।